ਉਧਰੋਂ ਭੱਟੀ ਨੇ ਕਰ ਲਈ ਸੈਟਿੰਗ। ਹਾਂ ਵੀ ਕੀ ਲੈਣਾ?
ਹੂੰ।
ਐਲ ਸੀ ਡੀ ਲੈਣੀ ਵੱਡੀ ਵੱਡੀ।
ਹੂੰ।
ਮੈਂ ਕਿਹਾ ਪੂਰੀ ਵੱਡੀ ਲੈਣੀ ਆ ਪੂਰੀ।
ਹੂੰ।
ਹਾਂ ਪੂਰੀ ਸਿਰੇ ਦੀ ਲਵਾਂਗੇ।
ਹੂੰ।
ਤੇ ਦੁਕਾਨ ਕਰਿਆਨੇ ਦੀ ਬਾਬਾ? ਮੈਂ ਕਿਹਾ ਹਾਂ। ਉਹ ਆ, ਮੈਂ ਕਿਹਾ ਇਹ ਤਾਂ ਚੱਲ ਜੂ, ਤੂੰ ਕੁਰਸੀ ਤੇ ਬਹਿਣ ਦੇ ਦੂੰ?
ਹੂੰ।
ਮੈਂ ਕਿਹਾ ਹਾਂ।
ਹੂੰ।
ਤੇ ਮੈਂ ਕਿਹਾ ਇਹਦੇ ਨਾਲ ਆਪਣੀ ਆੜੀ ਹੈਗੀ ਹੈ।
ਹਾਂ।
ਉਹ ਕਹਿੰਦਾ ਬੱਸ ਫੇਰ ਤਾਂ ਹੋ ਗਿਆ ਕੰਮ।
ਹਾਂ।
ਉਹੀ ਗੱਲ, ਜਦੋਂ ਉਹ ਆਏ ਉਹਨੂੰ ਮੈਂ ਕਿਹਾ ਮੇਰੇ ਨਾਲ ਰਿਸ਼ਤੇ ਵਾਲੇ ਆਉਂਦੇ ਹੈਗੇ, ਮੈਂ ਕਿਹਾ ਇੱਥੇ ਆਉਣਗੇ, ਮੈਂ ਕਿਹਾ ਉਹਨੂੰ ਪਤਾ ਹੀ ਨਾ ਲੱਗੇ ਵੀ ਦੁਕਾਨ ਕਿਹਦੀ ਹੈ।
ਹਾਂ। ਹਾਂ। ਹਾਂ।
ਮੈਂ ਤੈਨੂੰ ਕੋਈ ਚਾਹ ਲਿਆ, ਤੂੰ ਚਾਹ ਲੈਣ ਉੱਠ। ਉਹ ਕਹਿੰਦਾ ਕੋਈ ਗੱਲ ਨਹੀਂ।
ਹਾਂ। ਹਾਂ।
ਉਧਰੋਂ ਉਹ ਆ ਗਏ, ਆਪਾਂ ਸੀਟ ਤੇ ਬਹਿ ਗਏ।
ਹਾਂ। ਅੱਛਾ।
ਉਧਰੋਂ ਭੱਟੀ ਆ ਗਿਆ, ਕਿਵੇਂ ਆ ਬਾਈ? ਕਹਿੰਦਾ, ਮੈਂ ਕਿਹਾ ਠੀਕ ਆ, ਹੋਰ ਕਿਵੇਂ ਭੱਟੀ?
ਹਾਂ।
ਜਾ, ਮੈਂ ਕਿਹਾ ਚਾਹ ਲੈ ਕੇ ਆ, ਚਾਹ ਲੈ ਕੇ ਆ।
ਹਾਂ।
ਬਟ ਚਾਹ ਨੂੰ ਤਾਂ ਕੀ ਆ? ਮੈਂ ਕਿਹਾ ਨਾ ਨਾ, ਚਾਹ ਨੂੰ ਤਾਂ ਮਸਾਂ ਆਏ ਆ, ਚਾਹ ਪੀ ਲੈ ਕੇ ਆ। ਮੈਂ ਕਿਹਾ ਮੈਂ ਵੀ ਪੀਣੀ ਹੈ, ਮੈਂ ਵੀ ਊਂ ਹੀ ਆ ਗਿਆ, ਨਾਸ਼ਤਾ ਨਹੀਂ ਕਰਿਆ ਹਜੇ ਘਰੇ। ਮੈਂ ਕਿਹਾ ਜਾਣਾ, ਨੌਕਰ ਆਏ ਨਹੀਂ ਗੇ। ਮੈਂ ਕਿਹਾ ਇੱਕ ਹੀ ਆਇਆ ਇਹ, ਉਹ ਨੌਕਰ ਬਣਾ ਲਿਆ।
ਹਾਂ। ਹਾਂ।
ਹੁਣ ਉਹਨੂੰ ਆਇਆ ਵੀ ਇਹਨਾਂ ਨੂੰ ਦੇਖਣ ਵਾਲੇ ਆਏ ਵੇ ਆ, ਵੀ ਸਾਲੇ ਅਸੀਂ ਬਜ਼ੁਰਗਾਂ ਨੂੰ ਕਿਹਨੇ ਦੇਖਣ ਆਉਣਾ, ਵੀ ਤੂੰ ਐਂ ਤਾਂ ਵੇਖ ਲਾ ਹਨਾ।
ਦੇਖਣ ਵਾਲੇ ਆਏ। ਦੇਖਣ ਆਉਣਾ।
ਚੱਲ ਉਦੋਂ ਫਿਰ ਵੀ ਨੌਜਵਾਨ ਸੀ ਅਸੀਂ।
ਹਾਂ। ਹਾਂ।
ਉਧਰੋਂ ਉਹਨੇ ਵੇਖ ਕੇ ਤੇ ਫੋਨ, ਲੈਂਡ ਲੈਂਡ ਫੋਨ ਹੁੰਦੇ ਸੀਗੇ, ਠੀਕ ਹੈ, ਤੇ ਉਹ ਬਾਈ ਪਾਸ ਕਰਤਾ ਲੋਨ।
ਹਾਂ। ਅੱਛਾ, ਸਾਰਾ ਕੁਝ ਦੇਖ।
ਕਹਿੰਦਾ ਓਕੇ ਆ। ਕਹਿੰਦਾ ਜੀ ਹੁਣ ਫੋਨ ਤੇ ਇੱਕ ਵਾਰੀ ਕਨਫਰਮ ਕਰਨਗੇ।
ਹਾਂ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਫੋਨ ਕਦੋਂ ਆਊਗਾ?
ਹੂੰ।
ਕਹਿੰਦਾ ਫੋਨ ਆਊਗਾ ਤੜਕੇ।
ਹੂੰ।
ਤੜਕੇ ਛੇ ਵਜੇ ਫੇਰ ਜਾ ਵੜਿਆ ਮੈਂ ਉਹਦੇ ਕੋਲੇ ਦੁਕਾਨ ਤੇ, ਉੱਠ ਕੇ ਝਾਂਡੇ ਹੁੰਦੇ ਸੀ।
ਹਾਂ।
ਮੈਂ ਕਿਵੇਂ ਆ ਸੇਠਾ? ਕਹਿੰਦਾ ਠੀਕ ਆ। ਜਦੋਂ ਫੋਨ ਆਵੇ ਭੱਜ ਕੇ ਮੈਂ ਚੱਕ ਲਾਂ, ਹਲੋ ਉਹ ਤੇਰਾ।
ਹਾਂ। ਹਾਂ।
ਉਹ ਕਹਿੰਦਾ ਯਾਰ ਆਏਗਾ ਤਾਂ।
ਅੱਛਾ।
ਮੈਂ ਕਿਹਾ ਯਾਰ ਮੇਰਾ ਕੋਈ ਐਮਰਜੈਂਸੀ ਫੋਨ ਆਉਣਾ ਯਾਰ, ਮੈਂ ਤੈਨੂੰ ਸੁਣਨ ਹੀ ਨਹੀਂ ਦੇਣਾ।
ਹਾਂ।
ਜਦੋਂ ਸਿੱਧਾ ਆਇਆ ਫੋਨ ਉਹਨਾਂ ਦਾ, ਉਹ ਕਹਿੰਦੇ ਹੈਲੋ ਅਵਤਾਰ ਸਿੰਘ ਕਰਿਆਨਾ ਸਟੋਰ?
ਹਾਂ।
ਮੈਂ ਕਿਹਾ ਹਾਂਜੀ।
ਹਾਂ।
ਕੌਣ ਬੋਲ ਰਹੇ ਹੋ? ਮੈਂ ਕਿਹਾ ਅਵਤਾਰ ਸਿੰਘ ਬੋਲ ਰਿਹਾ।
ਹਾਂ।
ਤੇ ਇਹ ਤੁਹਾਡਾ ਹੀ ਹੈ ਨੰਬਰ? ਮੈਂ ਕਿਹਾ ਬਿਲਕੁਲ ਆਪਣਾ ਜੀ, ਮੈਂ ਤਾਂ ਹੀ ਬੋਲ ਰਿਹਾ ਜੀ ਆਪਣਾ, ਹੈ ਨਾ।
ਹਾਂ। ਹਾਂ।
ਉਹਨਾਂ ਨੇ ਸਵਾਲ ਜਵਾਬ ਪੁੱਛੇ, ਮੈਂ ਦੇ ਤੇ।
ਹਾਂ। ਹਾਂ।
ਤੇ ਬਸ ਮੈਨੂੰ ਉਧਰੋਂ ਭੱਟੀ ਦਾ ਫੋਨ ਆ ਗਿਆ। ਮੈਂ ਕਿਵੇਂ? ਕਹਿੰਦਾ ਵਧਾਈਆਂ ਬਾਈ, ਹੋ ਗਿਆ।
ਹਾਂ।
ਮੈਂ ਕਿਹਾ ਹੋ ਗਿਆ ਕੰਮ? ਕਹਿੰਦਾ ਹਾਂ।
ਹਾਂ।
ਬਸ ਫਿਰ ਤਿੰਨ ਤੀਜੇ ਕੁ ਮਹੀਨੇ ਆ ਗਏ ਕਿਸ਼ਤਾਂ ਵਾਲੇ, ਜਦੋਂ ਦੋ ਮਹੀਨੇ ਤੱਕ ਭਰੀਆਂ ਨਹੀਂ, ਤੀਜੇ ਮਹੀਨੇ ਆ ਗਏ ਉਹਦੇ ਕੋਲੇ।
ਹਾਂ।
ਕਹਿੰਦੇ ਮਾਲਕ ਕਿੱਥੇ ਆ? ਉਹ ਕਹਿੰਦਾ ਮੈਂ ਆ। ਉਹ ਕਹਿੰਦਾ ਤੂੰ ਨਹੀਂ, ਤੂੰ ਤਾਂ ਚਾਹ ਵਾਲਾ,
ਹਾਂ। ਤੂੰ ਤਾਂ ਛਾਣਾ।
ਅਸਲੀ ਮਾਲਕ ਦੱਸ ਕਿੱਥੇ ਆ? ਉਹ ਕਹਿੰਦਾ ਅਸਲੀ ਮਾਲਕ ਕਿਹੜਾ ਹੁੰਦਾ, ਅਸਲੀ ਮੈਂ ਹੀ ਆ ਸਾਲੇ, ਮੈਂ ਨਕਲੀ ਦੀ ਨਾ ਤੈਨੂੰ।
ਹਾਂ। ਹਾਂ।
ਉਹ ਕਹਿੰਦਾ ਰੀਅਲ ਮਾਲਕ ਲਿਆ, ਤੂੰ ਤਾਂ ਚਾਹ ਵਾਲਾ।
ਹਾਂ।
ਉਹ ਕਹਿੰਦਾ ਚਾਹ ਵਾਲਾ ਕੀ? ਕਹਿੰਦਾ ਮੈਨੂੰ ਪਤਾ ਕਿ ਨਾ ਤੁਸੀਂ ਆਏ ਸੀ ਬਾਈ ਨੂੰ ਦੇਖਣ, ਚਾਹ ਪਿਆਈ ਤੁਹਾਨੂੰ।
ਹਾਂ।
ਹਾਂ, ਕਹਿੰਦਾ ਬਾਈ ਨੂੰ ਲਿਆ, ਬਾਈ ਥੋੜੀ ਇੱਥੇ ਆਉਂਦਾ, ਕਹਿੰਦਾ ਉਹ ਤਾਂ ਇੱਥੇ ਥੋੜੀ ਆਉਂਦੇ, ਉਹ ਤਾਂ ਉੱਥੇ ਹੁੰਦੇ।
ਹਾਂ।
ਕਹਿੰਦਾ ਗਿੱਲੀ, ਕਹਿੰਦਾ ਗਿੱਲੀ ਕੀ ਕਰਦੇ ਹੁੰਦੇ?
ਹਾਂ।
ਕਹਿੰਦਾ ਉਹ ਤਾਂ ਕਬਜ਼ਾ ਲਿਆ ਉਹਨਾਂ ਨੇ ਪੈਲੀ ਦਾ।
ਅੱਛਾ।
ਕਹਿੰਦਾ ਫਿਰ ਇੱਥੇ ਕਿਵੇਂ? ਕਹਿੰਦਾ ਇੱਥੇ ਤਾਂ ਆਹ ਕੋਠੀਆਂ ਹੀ ਚ ਰਹਿੰਦੇ ਆ ਉਹ, ਆਹ ਕਲੋਨੀ ਵੀ ਉਹਨਾਂ ਤੋਂ ਹੀ ਆ। ਕਹਿੰਦਾ ਆਪਣੀ ਤਾਂ ਕੱਲੀ ਕਰਿਆਨੇ ਦੀ ਦੁਕਾਨ ਹੀ ਆ, ਉਹ ਬੰਦੇ ਬੰਦੇ ਮਾਰਦੇ ਆ, ਕਹਿੰਦਾ ਉਹਨਾਂ ਦਾ ਦੂਜਾ ਕੰਮ ਆ।
ਦੂਜਾ ਕੰਮ ਆ।
ਉਹਨੇ ਭੱਟੀ ਨੂੰ ਫੋਨ ਲਾ ਲਿਆ, ਕਹਿੰਦਾ ਹਲੋ ਭੱਟੀ, ਕਹਿੰਦਾ ਹਾਂ। ਭੱਟੀ ਕਹਿੰਦਾ ਲੋਨ ਗਲਤ ਦਵਾਤਾ ਯਾਰ ਤੂੰ।
ਹਾਂ।
ਕਹਿੰਦਾ ਉਹ ਬੰਦਾ ਗਲਤ ਆ। ਭੱਟੀ ਕਹਿੰਦਾ ਹੋਰ ਯਾਰ, ਮੈਨੂੰ ਵੀ ਬਾਅਦ ਚ ਪਤਾ ਲੱਗਿਆ ਯਾਰ। ਕਹਿੰਦਾ ਐਵੇਂ ਨਾ ਉੱਠ ਉੱਠ ਜਾਈ ਯਾਰ, ਲੱਤ ਬਾਂਹ ਭੰਨ ਦੇਣਗੇ। ਕਹਿੰਦਾ ਆਪਾਂ ਥੋੜੀ ਜਾਣਾ ਯਾਰ।
ਹਾਂ।
ਭੱਟੀ ਮੈਨੂੰ ਕਹਿੰਦਾ ਇੱਕ ਤੀਰ ਨਾਲ ਦੋ ਨਿਸ਼ਾਨੇ। ਮੈਂ ਕਿਹਾ ਕਿਵੇਂ? ਕਹਿੰਦਾ ਲਾਲੇ ਦਾ ਖਹਿੜਾ ਵੀ ਛੁੱਟ ਗਿਆ, ਆਪਣਾ ਵੀ ਛੁੱਟ ਗਿਆ।
ਸਹੀ ਗੱਲ ਆ।
ਕਹਿੰਦਾ ਲਾਲੇ ਨੇ ਡਰਾ ਤੇ, ਕਹਿੰਦਾ ਉਹ ਦੂਜੇ ਆ, ਕਹਿੰਦਾ ਉਹਨੇ ਮੈਨੂੰ ਫੋਨ ਲਾ ਲਿਆ। ਕਹਿੰਦਾ ਮੈਂ ਕਿਹਾ ਮੈਂ ਤਾਂ ਆਪ ਫਸ ਗਿਆ ਭਰਾਵਾ, ਵੀ ਅੱਧੇ ਮੈਂ ਭਰ ਦਿੰਦਾ, ਅੱਧੇ ਤੂੰ ਭਰ ਦੇ, ਜੇ ਬਾਹਲੀ ਗੱਲ ਆ ਬਚਣਾ ਤਾਂ।
ਹਾਂ। ਹਾਂ।
ਵੀ ਮੈਂ ਤਾਂ ਇਹੀ ਕਰ ਸਕਦਾ ਭਰਾਵਾ, ਮੇਰੇ ਤੋਂ ਗੋਲੀਆਂ ਨਹੀਂ ਖਾਧੀਆਂ ਜਾਣੀਆਂ। ਉਹ ਕਹਿੰਦਾ ਦਫਾ ਕਰ, ਬੈਂਕ ਜਾਣੇ, ਬੈਂਕ ਦਾ ਕੰਮ ਜਾਣੇ, ਆਪਾਂ ਬਾਹਰ ਹੋ ਜਾ,
ਹਾਂ। ਬਾਹਰ ਹੋ ਜਾਂਦੇ ਆ, ਠੀਕ ਆ।
ਹਨਾ, ਆਪੇ ਲਾਲੇ ਦੀ ਦੁਕਾਨ ਤੇ ਗੇੜੇ ਕੱਢੀ ਜਾਣਗੇ ਬਈ।
ਹੂੰ।